ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਪੰਜ ਅਪ੍ਰੈਲ ਤੱਕ ਦੁਬਾਰਾ ਤੋਂ ਨਵੀਂ ਅਪਡੇਟ ਜਿਹੜੀ ਮੌਸਮ ਵਿਭਾਗ ਵੱਲੋਂ ਪ੍ਰਾਪਤ ਹੋਈ ਹੈ, ਉਹਦੇ ਮੁਤਾਬਕ ਪੰਜ ਅਪ੍ਰੈਲ ਤੱਕ ਦਾ ਮੌਸਮ ਕਿਵੇਂ ਦਾ ਰਹੇਗਾ। ਫਿਲਹਾਲ ਅਗਰ ਗੱਲ ਕੀਤੀ ਜਾਵੇ ਤਾਂ ਮੌਸਮ ਸਾਫ਼ ਹੈ। ਤਾਜ਼ਾ ਸੈਟਲਾਈਟ ਇਮੇਜ ਤੋਂ ਕਲੀਅਰ ਹੋ ਰਿਹਾ ਕਿ ਬੱਦਲਵਾਈ ਦਾ ਕੋਈ ਨਿਸ਼ਾਨ ਪੰਜਾਬ ਦੇ ਉੱਪਰ ਨਹੀਂ ਹੈ। ਗੱਲ ਕੀਤੀ ਜਾਵੇ ਤਾਂ ਹਾਲਾਤ ਜਿਹੜੇ ਨੇ ਇੱਕ, ਦੋ ਅਤੇ ਤਿੰਨ ਤਰੀਕ ਤੱਕ ਠੀਕ ਠਾਕ ਹੀ ਬਣੇ ਰਹਿਣ ਦੀ ਜ਼ਿਆਦਾਤਰ ਉਮੀਦ ਹੈ, ਪਰ ਹਾਲਾਤ ਜ਼ਿਆਦਾਤਰ ਜਿਹੜੇ ਨੇ ਉਹ ਦੋ ਤਰੀਕ ਦੁਪਹਿਰ ਤੋਂ ਲੈ ਕੇ ਤਿੰਨ ਤਰੀਕ ਅਤੇ ਚਾਰ ਤਰੀਕ ਨੂੰ ਬੱਦਲਵਾਈ ਦੇ ਬਣਦੇ ਹੋਏ ਦਿਖਾਈ ਦੇ ਰਹੇ ਨੇ। ਹਲਕੀ ਦਰਮਿਆਨੀ ਬੱਦਲਵਾਈ ਆਵੇਗੀ, ਜਿਸ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਸਾਨੂੰ ਮਾਹੌਲ ਜਿਹੜਾ ਬੱਦਲਵਾਈ ਦਾ ਬਣਦਾ ਹੋਇਆ ਦਿਖਾਈ ਦੇਵੇਗਾ। ਅਗਲੀ ਜਾਣਕਾਰੀ ਦੇਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਤੁਸੀਂ ਕਿਹੜੇ ਪਿੰਡ, ਜ਼ਿਲ੍ਹੇ, ਸ਼ਹਿਰ ਤੋਂ ਬਿਲੋਂਗ ਕਰਦੇ ਹੋ, ਆਪਣੇ ਇਲਾਕੇ ਦਾ ਨਾਮ ਅਤੇ ਮੌਸਮ ਦੇ ਤਾਜ਼ਾ ਹਾਲਾਤ ਜ਼ਰੂਰ ਕਮੈਂਟ ਬਾਕਸ ਵਿੱਚ ਕਮੈਂਟ ਕਰ ਦਿਓ ਜੀ। ਦੋ ਤਰੀਕ ਦੁਪਹਿਰ ਤੋਂ ਬਾਅਦ ਇੱਕ ਸਿਸਟਮ ਜਿਹੜਾ ਹੈ ਉਹ ਪੱਛਮੀ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ, ਜਿਸ ਦੇ ਨਾਲ ਹਲਕੀ ਦਰਮਿਆਨੀ ਬੱਦਲਵਾਈ ਦੋ ਤਰੀਕ ਸ਼ਾਮ ਤੋਂ ਬਣਨੀ ਸ਼ੁਰੂ ਹੋਵੇਗੀ। ਤਿੰਨ ਤਰੀਕ ਨੂੰ ਥੋੜ੍ਹੀ ਜਿਹੀ ਸੰਘਣੀ ਬੱਦਲਵਾਈ ਪੰਜਾਬ ਦੇ ਉੱਪਰ ਬਣੀ ਰਹੇਗੀ। ਮੀਂਹ ਦੀ ਸੰਭਾਵਨਾ ਕੋਈ ਬਹੁਤ ਤਗੜੀ ਨਹੀਂ ਹੈ, ਪਰ ਬੱਦਲਵਾਈ ਦੇ ਨਾਲ ਤਾਪਮਾਨ ਅਤੇ ਹਵਾਵਾਂ ਦੀ ਥੋੜ੍ਹੀ ਬਹੁਤੀ ਉਲਟ ਫੇਰ ਹੁੰਦਾ ਜ਼ਰੂਰ ਦਿਖਾਈ ਦੇਵੇਗਾ। ਇਹ ਬੱਦਲਵਾਈ ਲਗਾਤਾਰ ਤਿੰਨ ਤਰੀਕ ਦੁਪਹਿਰ ਤੱਕ ਬਣੀ ਰਹੇਗੀ। ਫਿਰ ਉਸ ਤੋਂ ਬਾਅਦ ਥੋੜ੍ਹੀ ਬਹੁਤੀ ਸੰਘਣੀ ਬੱਦਲਵਾਈ ਤਿੰਨ ਤਰੀਕ ਦੁਪਹਿਰ ਤੋਂ ਲੈ ਕੇ ਸ਼ਾਮ ਤੱਕ ਬਣਦੀ ਹੋਈ ਦਿਖਾਈ ਦੇ ਰਹੀ ਹੈ। ਫਿਰ ਹੌਲੀ ਹੌਲੀ ਜਿਵੇਂ ਮੌਸਮ ਅੱਗੇ ਵੱਧਦਾ ਜਾਵੇਗਾ ਤਾਂ ਚਾਰ ਤਰੀਕ ਸਵੇਰ ਤੱਕ ਬੱਦਲਵਾਈ ਪੰਜਾਬ ਤੋਂ ਸਾਫ਼ ਹੋ ਜਾਵੇਗੀ ਅਤੇ ਪੰਜ ਤਰੀਕ ਨੂੰ ਦੁਬਾਰਾ ਤੋਂ ਮੌਸਮ ਦੁਬਾਰਾ ਤੋਂ ਨਿੱਖਰਦਾ ਹੋਇਆ ਦਿਖਾਈ ਦੇਵੇਗਾ। ਇਹਨਾਂ ਦਿਨਾਂ ਦੇ ਵਿੱਚ ਤਾਪਮਾਨ ਦੋ ਡਿਗਰੀ ਵੱਧਦੇ ਹੋਏ ਦਿਖਾਈ ਦੇ ਰਹੇ ਨੇ, ਜਿਸ ਦੇ ਕਾਰਨ ਤਾਪਮਾਨ ਜਿਹੜੇ ਨੇ ਉਹ ਵੱਧ ਕੇ ਲਗਭਗ ਪੈਂਤੀ ਡਿਗਰੀ ਤੱਕ ਪਹੁੰਚਣ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਅਤੇ ਜਿਸ ਤਰੀਕੇ ਨਾਲ ਤਾਪਮਾਨ ਵੱਧ ਰਹੇ ਨੇ ਤਾਂ ਉਮੀਦ ਹੈ ਕਿ ਪੰਜ ਤਰੀਕ ਤੋਂ ਬਾਅਦ ਤਾਪਮਾਨ ਸੈਂਤੀ ਡਿਗਰੀ ਨੂੰ ਹੱਥ ਲਾਉਂਦੇ ਹੋਏ ਦਿਖਾਈ ਦੇ ਸਕਦੇ ਨੇ। ਮੌਸਮ ਵਿਭਾਗ ਦੀ ਗੱਲ ਮੰਨੀ ਜਾਵੇ ਤਾਂ ਰਾਤ ਦੇ ਤਾਪਮਾਨ ਫਿਲਹਾਲ ਸਥਿਰ ਰਹਿਣਗੇ। ਠੰਡ ਦਾ ਅਹਿਸਾਸ ਸਵੇਰ ਦੇ ਸਮੇਂ ਬਣਿਆ ਰਹੇਗਾ, ਕਿਉਂਕਿ ਹਜੇ ਜਿਹੜੀ ਪੱਛਮੀ ਹਵਾ ਚੱਲ ਰਹੀ ਹੈ ਉਸ ਦੇ ਕਾਰਨ ਥੋੜ੍ਹੇ ਬਹੁਤੇ ਤਾਪਮਾਨ ਅੰਡਰ ਕੰਟਰੋਲ ਹੀ ਬਣਦੇ ਹੋਏ ਦਿਖਾਈ ਦੇ ਰਹੇ ਨੇ। ਬਾਕੀ ਮੀਂਹ ਦੀ ਸੰਭਾਵਨਾ ਫਿਲਹਾਲ ਪੰਜ ਤਰੀਕ ਨਾ ਮਾਤਰ ਦੇ ਬਰਾਬਰ ਹੈ। ਜਿਵੇਂ ਹੀ ਕੋਈ ਨਵੀਂ ਜਾਣਕਾਰੀ ਪ੍ਰਾਪਤ ਹੋਵੇਗੀ, ਜਾਣਕਾਰੀ ਲੈ ਕੇ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਾਂਗੇ। ਉਦੋਂ ਤੱਕ ਬਣੇ ਰਹੋ ਚੈਨਲ ਦੇ ਉੱਪਰ। ਅਗਲੀ ਜਾਣਕਾਰੀ ਲਈ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।